ਸਮਾਣਾ ਦੇ ਬੀਐਸਐਨਐਲ ਟਾਵਰ ਤੇ ਗੁਰਜੀਤ ਸਿੰਘ ਖਾਲਸਾ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣੇ, ਉਸ ਮੁੱਦੇ ਨੂੰ ਲੈ ਕੇ ਅੱਠ ਮਹੀਨੇ ਤੋਂ ਸੰਘਰਸ਼ ਕਰ ਰਿਹਾ ਹੈ। ਇਸ ਵਕਤ ਟਾਪ ਤਾਪਮਾਨ ਛਿਆਲੀ ਸੰਤਾਲੀ ਹੈ ਪੰਜਾਬ ਦੇ ਵਿੱਚ ਔਰ ਉਹ ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਕੋਈ ਬੇਅਦਬੀ ਕਰਦਾ, ਉਸ ਲਈ ਸਖਤ ਕਾਨੂੰਨ ਬਣੇ, ਇਸੀ ਮੰਗ ਨੂੰ ਲੈ ਕੇ ਉਸ ਵੱਲੋਂ ਇਹ ਸੰਘਰਸ਼ ਕੀਤਾ ਜਾ ਰਿਹਾ। ਲੇਕਿਨ ਇਹ ਮੁੱਦਾ ਹੁਣ ਗੰ ਗੰਭੀਰ ਬਣਦਾ ਜਾ ਰਿਹਾ। ਉਸ ਨੂੰ ਦੇਖਦੇ ਹੋਏ ਕੱਲ੍ਹ ਪਰਸੂਰਾਮ ਚੌਂਕ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਆਵਾਜਾਈ ਠੱਪ ਕੀਤੀ ਗਈ, ਜਿਸ ਕਰਕੇ ਸਮਾਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਚਰਮਰਾ ਗਈ ਹੈ, ਕਿਉਂਕਿ ਪਟਿਆਲਾ ਤੋਂ ਸਮਾਣਾ ਤੋਂ ਪਟਿਆਲਾ ਚੰਡੀਗੜ੍ਹ ਜਾਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੈ ਔਰ ਪਟਿਆਲਾ ਤੋਂ ਆਉਣ ਵਾਲੇ ਸਮਾਣਾ ਹੋ ਕੇ ਪਾਤੜਾਂ ਜੀ ਨਿਰਵਾਣਾ ਜਾਣ ਵਾਲੇ ਲੋਕ ਵੀ ਪਰੇਸ਼ਾਨ ਹੈ। ਔਰ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਆਉਂਦਾ ਹੈ, ਕਿਸੇ ਨੇ ਬੈਂਕ ਆਉਣਾ ਹੈ, ਕਿਸੇ ਨੇ ਹੋਰ ਆਪਣੇ ਕੰਮਾਂ ਨਾਲ, ਉਸ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਨੂੰ ਦੇਖਦੇ ਪ੍ਰਸ਼ਾਸਨ ਹਰਕਤ 'ਤੇ ਆਇਆ। ਏਡੀਸੀ ਪਟਿਆਲਾ ਈਸਾ ਸਿੰਗਲ, ਐਸਪੀ ਪਟਿਆਲਾ ਹੈੱਡਕੁਆਟਰ ਵੈਭਵ ਚੌਧਰੀ, ਡੀਐਸਪੀ ਗੁਰਦੇਵ ਟਿਵਾਣਾ ਅਤੇ ਸਮਾਣਾ ਡੀਐਸਪੀ ਫਤਿਹ ਸਿੰਘ ਬਰਾੜ ਦੇ ਇਲਾਵਾ ਐਸਡੀਐਮ ਸਮਾਣਾ ਰੀਚਾ ਗੋਇਲ ਨੇ ਜਿਹੜੇ ਸਿੱਖ ਜਥੇਬੰਦੀ ਦੇ ਆਗੂ ਹੈ, ਜਿਹੜੇ ਕਿ ਇਸ ਦੀ ਕਮਾਂਡ ਇਸ ਟਾਈਮ ਸੰਭਾਲੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨਾਲ ਗੱਲਬਾਤ ਕਰਨ ਦੇ ਉਹਨਾਂ ਭਰੋਸਾ ਦਿੱਤਾ ਕਿ ਤੁਹਾਡੀ ਮੀਟਿੰਗ ਸੋਲਾਂ ਤਾਰੀਖ ਨੂੰ ਚੰਡੀਗੜ੍ਹ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨਾਲ ਕਰਵਾਈ ਜਾਵੇਗੀ। ਲਿਖਤੀ ਲੈਟਰ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਸ ਦੇ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤੀ ਲੈਟਰ ਮਿਲਣ ਦੇ ਬਾਅਦ ਇੱਥੋਂ ਪਰਸੂਰਾਮ ਚੌਂਕ ਤੋਂ ਆਪਣਾ ਧਰਨਾ ਉਠਾ ਲਾਂਗੇ। ਲੇਕਿਨ ਇਹ ਮੁੱਦਾ ਇੰਨਾ ਗੰਭੀਰ ਹੈ ਕਿ ਇਸ ਦੇ ਲਈ ਉਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਸਾਰੇ ਧਰਮਾਂ ਦੇ ਲਈ ਗ- ਕਾਨੂੰਨ ਬਣੇ, ਇਹੀ ਮੰਗ ਹੈ ਗੁਰਜੀਤ ਸਿੰਘ ਖਾਲਸਾ ਦੀ। ਉਸਕੀ ਸਿਹਤ ਵੀ ਵਿਗੜਦੀ ਜਾ ਰਹੀ ਹੈ, ਜਿਸ ਤਰ੍ਹਾਂ ਟੈਂਪਰੇਚਰ ਵਧ ਰਿਹਾ ਹੈ। ਹੁਣ ਆਸ ਕੀਤੀ ਜਾ ਸਕਦੀ ਸਰਕਾਰ ਦੇ ਨਾਲ ਗੱਲਬਾਤ ਹੋਵੇਗੀ ਤੇ ਇਹ ਮਸਲਾ ਵੀ ਹੱਲ ਹੋਵੇਗਾ। ਹਾਂ ਏਡੀਸੀ ਮੈਡਮ, ਅਬ ਤੁਸੀਂ ਮੀਟਿੰਗ ਕੀਤੀ ਹੈ ਇਨ ਪਰਿਵਾਰਾਂ ਨਾਲ ਜਿਹੜੇ ਕਿ ਬੇਅਦਬੀ ਕਾਨੂੰਨ ਦੇ ਲਈ ਗੁਰਜੀਤ ਸਿੰਘ ਖਾਲਸਾ ਬੈਠੇ ਹੈ ਅੱਠ ਮਹੀਨੇ ਤੋਂ, ਕਿਸ ਅੱਜ ਜਾਮ ਵੀ ਕਰਤਾ ਪਰਸੂਰਾਮ ਚੌਂਕ ਦੇ ਵਿੱਚ, ਇਸ ਨੂੰ ਕਿਸ ਤਰ੍ਹਾਂ ਹੱਲ ਕਰ ਰਹੇ ਹੋ?
ਇਹਦੇ ਵਿੱਚ ਅਸੀਂ ਇਹਨਾਂ ਨੂੰ ਅ, ਇੱਕ ਤਾਂ ਜਿਹੜੀ ਮੀਟਿੰਗ ਹੈਗੀ ਹੈ ਮੰਡੇ ਦੀ ਵਿਦ ਏਸੀਐਸ ਹੋਮ, ਉਹ ਟਾਈ ਅਪ ਕਰਵਾ ਦਿੱਤੀ ਗਈ ਹੈ। ਗਿਆਰਾਂ ਓ ਕਲੌਕ ਨੂੰ ਇਸ ਅ, ਜਿੰਨੇ ਨੁਮਾਇੰਦੇ ਹੈਗੇ ਹਨ, ਉਹ ਉੱਥੇ ਜਾ ਕੇ ਆਪਣੀ ਮੀਟਿੰਗ ਤੇ ਆਪਣਾ ਪੱਖ ਜਿਹੜਾ ਪੇਸ਼ ਕਰ ਸਕਦੇ ਹਨ।
ਹੂੰ
ਸੈਕਿੰਡ, ਇੱਕ ਇਹਨਾਂ ਦੀ ਡਿਮਾਂਡ ਸੀਗੀ ਕਿ ਸਾਡੇ ਵੱਲੋਂ ਇੱਕ ਲੈਟਰ ਜਾਵੇ ਕਿ ਇਹ ਜਿਹੜਾ ਪੂਰਾ ਪ੍ਰੋਸੈਸ ਹੈਗਾ, ਪੂਰਾ ਲਾਅ ਬਣਨ ਦਾ ਪ੍ਰੋਸੈਸ, ਉਹ ਐਕਸਪੀਡਾਈਟ ਕੀਤਾ ਜਾਵੇ। ਉਹ ਅਸੀਂ ਜਿਹੜੀ ਅ, ਇਹਨਾਂ ਦੀ ਮੰਨ ਲਈ ਹੈਗੀ ਤੇ ਅਸੀਂ ਇਹਦੇ ਵਿੱਚ ਜਾਂਦੇ ਸਾਰੀ ਇੱਕ ਚਿੱਠੀ ਉੱਪਰ ਭੇਜ ਦਿੰਦੇ ਹਾਂ, ਜਿਹਦੇ ਵਿੱਚ ਅਸੀਂ ਇਹ ਰਿਕੁਐਸਟ ਕਰਾਂਗੇ ਕਿ ਲੋਕਲ ਜਿਹੜਾ ਸਾਡਾ ਸਾਰਾ ਇਸ਼ੂ ਦੇਖਦੇ ਹੋਏ ਇਹ ਪ੍ਰੋਸੈਸ ਨੂੰ ਐਕਸਪੀਡਾਈਟ ਕਰਾ ਦਿੱਤਾ ਜਾਵੇ।
ਵਕੀਲ ਸਾਹਿਬ,
ਮੈਂ ਇਹ ਵੀ ਵੈਸੇ ਵੀ ਇਨਸ਼ੋਰ ਕਰਦੀ ਇਹਨਾਂ ਨੂੰ, ਇਹਨਾਂ ਨੂੰ ਵੀ ਦੱਸਿਆ ਤੇ ਤੁਹਾਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਟਾਈਮ ਟੂ ਟਾਈਮ ਇਹਨਾਂ ਨਾਲ ਫੋਲੋ ਅਪ ਕਰਦੇ ਆ ਰਹੇ ਹਾਂ ਤੇ ਉੱਪਰ ਟਾਈਮ ਟੂ ਟਾਈਮ ਇਹ ਗੱਲ ਪਹੁੰਚਾਉਂਦੇ ਆ ਰਹੇ ਹਾਂ ਕਿ ਇੱਥੇ ਜੋ ਅਪਡੇਟ ਹੁੰਦਾ ਹੈਗਾ ਅਸੀਂ ਦਿੰਦੇ ਹਾਂ। ਤੇ ਇੱਥੇ ਐਮਪੀ ਸਾਹਿਬ ਵੀ ਪਹਿਲਾਂ ਵਿਜ਼ਿਟ ਕਰਕੇ ਗਏ ਸੀਗੇ, ਉਹਨਾਂ ਨੇ ਵੀ ਆਪਣਾ ਜਿਹੜਾ ਪੱਖ ਹੈਗਾ ਉਦੋਂ ਰੱਖਿਆ ਸੀਗਾ ਤੇ ਇਮੀਡੀਏਟਲੀ ਇਹਨਾਂ ਦਾ ਚਲੋ ਹੁਣ ਲਾਅ ਬਣਨ ਜਾ ਰਿਹਾ ਹੈਗਾ। ਸੋ ਮੈਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇਹ ਆਪਣਾ ਹੁਣ ਧਰਨਾ ਛੱਡ ਦੇਣ, ਇੱਥੇ ਨਾ ਬੈਠਣ, ਤਾਂ ਕਿ ਅ, ਆਪਣੀ ਜਿਹੜੀ ਗੱਲ ਹੈਗੀ ਹੈ ਇਹ ਇਹਨਾਂ ਦੀ ਸਿਰੇ ਹੀ ਲੱਗਣ ਵਾਲੀ ਹੈ। ਆਪਣੀ ਗੱਲ ਖੁਦ ਜਾ ਕੇ ਉੱਥੇ ਜਾ ਕੇ ਆਪਣੀ ਪ੍ਰੈਜ਼ੈਂਟ ਕਰਨ।
ਠੀਕ।
ਮੈਡਮ, ਜਿਹੜੀ ਮੈਟਰ ਦੀ ਅਰਜੈਂਸੀ ਆ ਉਹਨੂੰ ਲੈ ਕੇ, ਮਤਲਬ ਕਿਉਂਕਿ ਜਲਦੀ ਹੋ ਜੇ, ਨਾਰਮਲ ਦੇ ਦਿਹਾੜੇ ਹੁੰਦੇ ਜਾਂ ਸਿਸਟਮ ਨਾਰਮਲ ਹੁੰਦਾ, ਫੇਰ ਕੋਈ ਗੱਲ ਨਹੀਂ ਸੀ।
ਹਾਂਜੀ, ਇਹੀ ਸੇਮ ਬਿਲਕੁਲ ਜੀ, ਮੈਟਰ ਦੀ ਅਰਜੈਂਸੀ ਨੂੰ ਦੇਖਦੇ ਹੋਏ ਹੀ ਅਸੀਂ ਇਹ ਜਿਹੜੀ ਮੀਟਿੰਗ ਹੈ ਬਿਲਕੁਲ ਇਮੀਡੀਏਟਲੀ ਲਿੱਤੀ ਹੈ, ਜਿੰਨੀ ਜਲਦੀ ਸਾਨੂੰ ਮਿਲ ਸਕੀ ਉਹ ਲਿੱਤੀ ਹੈ, ਤੇ ਨਾਲ ਦੀ ਨਾਲ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਤਾਂ ਕਿ ਮੈਟਰ ਦੀ ਅਰਜੈਂਸ ਨੂੰ ਅਸੀਂ ਉੱਪਰ ਤੱਕ ਅ, ਸ਼- ਮਤਲਬ ਦਰਸਾ ਸਕੀਏ।
ਮੀਟਿੰਗ ਕਿਹਨਾਂ ਨਾਲ ਕਰਾਉਣ ਜਾ ਰਹੇ ਹੋ ਤੁਸੀਂ ਇਹਨਾਂ ਦੀ?
ਏਸੀਐਸ ਹੋਮ ਨਾਲ, ਹੋਮ।
ਠੀਕ ਹੈ। ਵੀ ਇਹ ਹੁਣ ਧਰਨਾ ਖਤਮ ਹੋ ਰਿਹਾ ਫਿਰ ਵਿਸ਼ਵਾਸ ਦੁਆਰੇ?
ਹਾਂਜੀ, ਸੈਕਟਰੀ ਹੋਮ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ
ਹੁਣ ਇਹ
ਲਿਖਤੀ ਲੈਟਰ ਦੇ ਰਹੇ ਨੇ।
ਠੀਕ
ਹਾਂਜੀ, ਅਸੀਂ ਲਿਖਤੀ ਲੈਟਰ ਹੁਣੀ ਦੇ ਰਹੇ ਹਾਂ ਟਾਈਮਿੰਗ ਦੀ, ਤੇ ਉਹ ਦੇਖ ਕੇ ਫਿਰ ਤੁਸੀਂ ਮੇਰੀ ਸਭ ਨੂੰ ਰਿਕੁਐਸਟ ਹੈ ਕਿ।
ਓਕੇ।
ਦਾਸ ਗੁਰਪ੍ਰੀਤ ਸਿੰਘ, ਜੋ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਟਾਵਰ ਮੋਰਚਾ ਸਮਾਣਾ ਦੇ ਕੋਆਰਡੀਨੇਟਰ ਦੇ ਤੌਰ ਤੇ ਮੈਂ ਆਪ ਜੀ ਨੂੰ ਮੁਖਾਤਿਬ ਹੋ ਰਿਹਾ। ਕੱਲ੍ਹ ਦੇ ਅਸੀਂ ਇੱਥੇ ਸੜਕ ਤੇ ਬੈਠੇ ਸੀ। ਪਹਿਲਾਂ ਅੱਠ ਮਹੀਨੇ ਹੋ ਗਏ ਕਿ ਉਸ ਪਾਰਕ ਦੇ ਵਿੱਚ ਬਹਿ ਕੇ ਅਸੀਂ ਸੰਘਰਸ਼ ਕਰ ਰਹੇ ਹਾਂ। ਸਾਡਾ ਵੀਰ ਅੱਠ ਮਹੀਨਿਆਂ ਤੋਂ ਅੱਜ ਦੋ ਸੌ ਚੁਤਾਲੀਵਾਂ ਦਿਨ ਹੈ ਕਿ ਉਹ ਟਾਵਰ ਦੇ ਉੱਤੇ ਬੈਠਾ ਹੋਇਆ।
ਜੀ।
ਸੋ ਇੱਕ ਬੜੇ ਸੰਘਰਸ਼ ਦੇ ਵਿੱਚੋਂ ਗੁਜ਼ਰਦੇ ਹੋਏ ਆਪਾਂ ਦੇਖ ਸਕਦੇ ਹਾਂ, ਆਪਾਂ ਸਾਰਿਆਂ ਦਾ ਪਸੀਨਾ ਚੋ ਰਿਹਾ। ਆਪਾਂ ਅੱਧੇ ਘੰਟੇ ਤੇ ਇੱਥੇ ਬੈਠੇ ਹੋਵਾਂਗੇ ਤੇ ਉਹ ਕਦੋਂ ਦਾ ਉੱਤੇ ਦੋ ਸੌ ਚੁਤਾਲੀ ਦਿਨਾਂ ਤੋਂ ਉੱਥੇ ਬੈਠਾ ਹੋਇਆ। ਸੋ ਉਹਦੀ ਹਾਲਤ ਨੂੰ ਵੇਖ ਕੇ ਸਾਨੂੰ ਨੋ ਡਾਊਟ ਹੁਣੇ ਪ੍ਰਸ਼ਾਸਨ ਜਿਹੜਾ ਇੱਕ ਆਸ਼ਵਾਸਨ ਦੇ ਕੇ ਗਿਆ, ਪਰ ਕੋਈ ਬਹੁਤ ਪਲੇਜ਼ੈਂਟ ਕੋਈ ਉਹ ਗੱਲ ਨਹੀਂ ਕਿ ਹਾਂ ਅਸੀਂ ਬੜੇ ਖੁਸ਼ ਹਾਂ ਇਸ ਗੱਲ ਤੇ। ਕਿਉਂ ਨਾ ਹੁਣ ਤੱਕ ਕੁਝ ਹੋ ਚੁੱਕਾ ਹੁੰਦਾ ਹੈ, ਕਿਉਂ ਨਾ ਉਹਦੇ ਤੇ ਕੋਈ ਸਾਈਨ ਵੱਜ ਚੁੱਕੇ ਹੁੰਦੇ?
ਅੱਜ ਕੀ ਪ੍ਰੋ-
ਜਿਹੜਾ ਡਾਕੂਮੈਂਟ ਅਸੀਂ ਉਹਨਾਂ ਨੂੰ ਦੇ ਦੇ ਚੁੱਕੇ ਪੰਜ ਤਰੀਕ ਦਾ, ਏਸੀਐਸ ਸਾਹਿਬ ਦਾ ਜਿਹੜਾ ਉਹ ਉਹੀ ਪੰਜ ਤਰੀਕ ਦੀ ਉਹਨਾਂ ਨੂੰ ਚਿੱਠੀ ਗਈ ਹੋਈ ਹੈ, ਤੇ ਹੁਣ ਇਹ ਜਿਹੜੀ ਗੱਲ ਹੈ ਇਹ ਜਾ ਕੇ ਸੋਲਾਂ ਤਰੀਕ ਨੂੰ ਪੈ ਰਹੀ ਹੈ ਨਾ। ਗਿਆਰਾਂ ਦਿਨ ਦੇ ਵਿੱਚ ਕੀ ਹੋਇਆ? ਮਤਲਬ ਅਸੀਂ ਤਾਂ ਇਹ ਚਾਹੁੰਦੇ ਸੀ ਕਿ ਸਾਨੂੰ ਕੁਝ ਦੱਸ ਦੇ ਕਿ ਉਹ ਹਰਾ ਪੈਨ ਮੁੱਖ ਮੰਤਰੀ ਸਾਹਿਬ ਦਾ ਕਿਤੇ ਗਵਾਚ ਗਿਆ ਤੇ ਅਸੀਂ ਲੱਭ ਕੇ ਦੇ ਦਈਏ। ਰਾਤੇ ਵੀ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਸੀ ਮਰਿਆਦਾ ਸਾਹਿਬ ਵੀ ਸੰਗਤਾਂ ਹੁਣ ਘਰੋਂ ਘਰੀ ਨਾ ਇੱਕ ਇੱਕ ਹਰਾ ਪੈਨ ਲੈ ਕੇ ਆਓ ਤੇ ਆਪਾਂ ਇਕੱਠੇ ਕਰਕੇ ਦੇ ਆਈਏ, ਕਿਉਂਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਪਵਿੱਤਰ ਸ਼੍ਰੀਮਦ bhagwatgeeta ਦੇ ਵਾਸਤੇ, ਜੇ ਪਵਿੱਤਰ ਕੁਰਾਨ ਵਾਸਤੇ, ਜੇ ਪਵਿੱਤਰ bible ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦੇ ਪੈਨ ਦੀ ਸ਼ਾਹੀ ਮੁੱਕੀ ਆ, ਤੇ ਇਹ ਬੜਾ ਵੱਡਾ ਦੁਖਾਂਤ ਹੈ ਪੰਜਾਬ ਦੇ ਵਾਸਤੇ। ਇਹ ਮੈਂ ਸਮਝਦਾ ਕਿ ਬੜੀ ਜਿਹੜੇ ਬਦਲਾਅ ਦੀ ਗੱਲ ਜਾਂ ਰੰਗਲੇ ਪੰਜਾਬ ਦੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਕਰਦੇ ਸੀ ਨਾ, ਉਹ ਇਹਦੇ ਚ ਕਿਤੇ ਨਹੀਂ ਦਿਖਦੀ ਪਈ।
ਹੁਣ ਮੀਟਿੰਗ ਕਦੋਂ ਰੱਖੀ ਹੈ?
ਇਹ ਜੋ ਇਹਨਾਂ ਨੇ ਸਾਨੂੰ ਸਮਾਂ ਦਿੱਤਾ, ਸੋਮਵਾਰ ਸੋਲਾਂ ਤਰੀਕ ਨੂੰ ਗਿਆਰਾਂ ਵਜੇ ਚੰਡੀਗੜ੍ਹ ਮੀਟਿੰਗ ਰੱਖੀ।
ਚੰਡੀਗੜ੍ਹ ਮੀਟਿੰਗ ਉੱਥੇ ਲੈ ਕੇ ਜਾ ਰਹੇ ਹੋ?
ਇਹ ਪ੍ਰੋਟੈਸਟ ਨੂੰ ਹੁਣ ਅਸੀਂ ਉਹ ਇੱਕਦਮ ਨਹੀਂ ਦੱਸ ਸਕਦੇ, ਉਹ ਅਸੀਂ ਆਪਸ ਵਿੱਚ ਵਿਚਾਰ ਕਰਦੇ ਹਾਂ। ਇੱਕ ਲੈਟਰ ਸਾਡੇ ਕੋਲ ਆਏਗੀ, ਉਦੋਂ ਬਾਅਦ ਵਿਚਾਰ ਕਰਕੇ ਅਸੀਂ ਤੁਹਾਨੂੰ ਅਪਡੇਟ ਕਰ ਦਵਾਂਗੇ।
ਓਕੇ।
ਇੱਕ ਤਾਂ ਇਹ ਮੰਗਿਆ ਸੀ ਕਿ ਸਬ ਡਿਵੀਜ਼ਨ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਹੋਮ ਡਿਪਾਰਟਮੈਂਟ ਨੂੰ ਇਹ ਲਿਖਿਆ ਜਾਵੇ ਕਿ ਗੁਰਜੀਤ ਸਿੰਘ ਦੀ ਹਾਲਤ ਹੈ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਬਹੁਤ ਲੰਮਾ ਸਮਾਂ ਬਤੀਤ ਹੋ ਗਿਆ, ਇਸ ਕਰਕੇ ਜਿਹੜੀ ਇਹ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਹੈ ਇਹਨੂੰ ਤੇਜ਼ ਕੀਤਾ ਜਾਵੇ। ਉਹ ਦੋ ਲੈਟਰ ਇਹ ਹੋ ਗਏ, ਇੱਕ ਐਸਡੀਐਮ ਆਫਿਸ ਵੱਲੋਂ, ਇੱਕ ਡੀਸੀ ਆਫਿਸ ਵੱਲੋਂ। ਤੀਜਾ, ਇਹਨਾਂ ਨੇ ਆਪਣੀ ਮੀਟਿੰਗ ਇੱਕ ਅਰੇਂਜ ਕਰਾਈ ਹੈ ਸੋਮਵਾਰ ਦੀ ਹੋਮ ਸੈਕਟਰੀ ਨਾਲ। ਉਸ ਮੀਟਿੰਗ ਦਾ ਵੀ ਰਿਟਨ ਦੇ ਵਿੱਚ ਇਹ ਲੈਟਰ ਲੈ ਕੇ ਆਪਣੇ ਕੋਲੇ ਆਏ ਨੇ। ਅੱਗੇ ਮੈਂ ਬੇਨਤੀ ਕਰਦਾ ਐਕਸੀਅਨ ਸਾਹਿਬ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.